ਕਹਿ ਕੇ ਐਸਐਸਪੀ ਸਾਹਿਬ ਸਾਰੀ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਮੇਰੇ ਨਾਲ ਗੱਲ ਹੋਈ। ਆਪਾਂ ਜਿਹੜੀ ਅਸਲ ਗੱਲ ਉਹ ਤਾਂ ਦੱਸ ਹੀ ਗਏ ਨਾ ਸ਼ੇਰਾ, ਸੁਣ ਲਓ ਸਾਰੀ ਗੱਲ।
ਹਾਂ, ਉਹ ਤਾਂ ਦੱਸ ਗਈ, ਉਹਨੂੰ ਪ੍ਰਸ਼ਾਸਨ ਗੱਡੀ ਲਾ ਕੇ ਲੈ ਗਿਆ, ਦੱਸੋ।
ਆ ਪਿੱਛੇ ਹੋ ਜਾਓ। ਇੱਕ ਗੱਲ ਸੁਣ, ਆਜੋ ਤੁਸੀਂ ਇੱਧਰ ਆਜੋ, ਮਾਸੀ ਜੀ ਆਓ ਇੱਧਰ, ਇੱਧਰ ਆਓ, ਤੁਸੀਂ ਦੇ ਬਿਨਾਂ ਗੱਲ ਨਹੀਂ ਹੋਣੀ। ਭੈਣ ਜੀ ਆਜੋ ਪਲੀਜ਼। ਜੋ ਆਪਾਂ ਆ ਤੁਹਾਡੇ ਲਈ ਅਸੀਂ ਇੱਧਰ ਆਜੋ, ਫਿਰ ਆਜੋ।
ਆਜੋ ਜਸ਼ਨ, ਜਸ਼ਨ, ਜਸ਼ਨ ਆ ਰਹੇ ਜਸ਼ਨ।
ਆ ਮੰਗਾਂ ਲਿਖੀਆਂ ਹੋਈਆਂ ਅਸੀਂ।
ਮਾੜਾ ਜਿਹਾ ਕੋਈ ਨਹੀਂ, ਉਹਨੂੰ ਬੁਲਾ ਲਓ।
ਭੈਣ ਜੀ ਇੱਧਰ ਆਜੋ, ਇੱਧਰ ਆਜੋ ਤੁਸੀਂ ਪਲੀਜ਼ ਆਜੋ। ਭੈਣ ਜੀ ਕਿੱਥੇ? ਉਹ ਪਿੱਛੇ ਚਲੇ ਗਏ ਉਹਨਾਂ ਦੇ ਬੇਟੇ।
ਆ ਜਾਓ ਬੇਟਾ, ਉਰੇ ਆ ਜਾਓ।
ਅੱਗੇ ਆ ਲੈਣ ਦਿਓ ਯਾਰ, ਅੱਗੇ ਆ ਲੈਣ ਦਿਓ। ਖੁੱਲੇ ਹੋ ਜਾਓ, ਐਡਾ ਇਕੱਠੇ ਨਾ ਆਜੋ, ਕੋਲੇ ਆਜੋ, ਇੱਥੇ ਆਜੋ ਪਲੀਜ਼। ਮੇਰਾ ਤੋਂ ਅੱਜ ਕੋਲੇ ਨਹੀਂ ਆ। ਅਸੀਂ ਤੁਹਾਨੂੰ ਦੱਸਣਾ ਕੀ ਹੈ, ਅਸੀਂ ਸਾਰੇ ਫੋਰਟਿਸ ਦੇ ਸਾਹਮਣੇ ਬੈਠੇ ਹੋਏ ਆ ਇਸ ਵਕਤ। ਇਹ ਮਾਸੀ ਜੀ ਨੇ, ਇਹ ਉਹਨਾਂ ਦੇ ਮਾਸੀ ਜੀ ਦੇ ਬੇਟੀ ਨੇ, ਕਿਉਂਕਿ ਉਹਨਾਂ ਦੀ ਓਰੀਜਨਲ ਸਕੀ ਸਿਸਟਰ ਤੇ ਬ੍ਰਦਰ ਕੋਈ ਨਹੀਂ ਸੀ, ਉਹ ਇਕੱਲਾ ਹੀ ਸੀਗਾ ਮੁੰਡਾ। ਉਹਨਾਂ ਦੇ ਫਾਦਰ ਆਲਰੇਡੀ ਪਿੰਡ ਚਲੇ ਗਏ ਨੇ, ਉਹਨਾਂ ਦੀ ਤਬੀਅਤ ਖਰਾਬ ਸੀ ਜੀ,
ਹਾਂਜੀ ਹਾਂਜੀ, ਹੁਣ ਵੀ ਉਹਨਾਂ ਨੂੰ ਕੋਈ ਉਹ ਨਹੀਂ ਹੈ, ਉਹਦੇ ਹੈ।
ਹੁਣ ਵੀ ਹੋਸ਼ ਨਹੀਂ ਗੀ।
ਹਾਂਜੀ, ਮਦਰ ਨੂੰ ਤਾਂ ਵਿਚਾਰੀ ਨੂੰ ਦੱਸਿਆ ਹੀ ਨਹੀਂ ਜੀ, ਨਾਲ ਕਿ ਅੱਜ ਦੱਸਤਾ ਮੈਂ।
ਔਰ ਮਦਰ ਉਹਨਾਂ ਦੀ ਹੁਣ ਉਹਨਾਂ ਕੋਲੇ ਫੋਨ ਫਾਨ ਕੋਈ ਗੱਲ ਨਹੀਂ ਹੋ ਪਾ ਰਹੀ ਤੁਹਾਡੀ,
ਹਾਂਜੀ, ਉਹਨਾਂ ਕੋਲ ਮੋਬਾਈਲ ਹੈ ਨਹੀਂ।
ਬੰਦ ਬੰਦ ਕਰਾ ਦੇ ਜੀ ਫੋਨ ਤਾਂ ਉਹਨਾਂ ਦੇ।
ਹਾਂ ਹਾਂਜੀ ਹਾਂਜੀ।
ਫੋਨ ਬੰਦ ਹੈ ਜੀ। ਹੁਣ ਅਸੀਂ ਦੱਸਣਾ ਕੀ ਚਾਹੁੰਦੇ ਆ, ਆਹ ਅਸੀਂ ਬੈਠ ਕੇ ਇੱਥੇ ਮੰਗਾਂ ਲਿਖੀਆਂ ਹੋਈਆਂ, ਫੋਨ ਬੰਦ ਕਰ ਲਿਓ ਜੀ ਯਾਰ। ਆਹ ਅਸੀਂ ਮੰਗਾਂ ਲਿਖੀਆਂ ਹੋਈਆਂ ਸੀ, ਉਹ ਇੱਥੋਂ ਕਹਿ ਕੇ ਐਸਐਸਪੀ ਸਾਹਿਬ ਸਾਰੀ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਮੇਰੇ ਨਾਲ ਗੱਲ ਹੋਈ, ਸਾਰੇ ਖੜੇ ਸੀ, ਇਹ ਸਾਰੇ ਜਣੇ ਸੀ। ਮੈਂ ਉਦੋਂ ਵੀ ਕਹੀ ਸੀ ਗੱਲ ਇਹਨਾਂ ਨੂੰ, ਕਿਉਂਕਿ ਮੇਰਾ ਤਾਂ ਇਹਨਾਂ ਤੋਂ ਦਾ ਐਕਸਪੀਰੀਅੰਸ ਹੈ ਕਿ ਪੋਸਟਮਾਰਟਮ ਵੀ ਇੱਥੇ ਹੀ ਕਰਾਈਏ ਔਰ ਬਾਡੀ ਨੂੰ ਵੀ ਇੱਥੇ ਹੀ ਰਹਿਣ ਦੀਏ, ਆਪਾਂ ਬਾਹਰ ਬੈਠੇ ਹਾਂ। ਇਹ ਆਂਹਦੇ ਜੀ ਇਹਨਾਂ ਵਿਚਾਰਿਆਂ ਦੀ ਇੱਕ ਗੱਲ ਸੱਚੀ ਸੀ ਕਿ ਇਹਨਾਂ ਦੀ ਵੀ ਗਲਤੀ ਹੈ, ਸਹੀ ਪੋਸਟਮਾਰਟਮ ਨਹੀਂ ਹੋਣਾ, ਕਿਤੇ ਹੋਰ ਕਰਾ ਲਈਏ। ਅਸੀਂ ਕਿਹਾ ਜੀ ਇੱਥੇ ਵਾਪਸ ਆਊਗੀ ਬਾਡੀ, ਅਸੀਂ ਤੁਹਾਨੂੰ ਆਪਦੀਆਂ ਡਿਮਾਂਡਸ ਦੇਵਾਂਗੇ ਲਿਖ ਕੇ, ਉਸ ਤੋਂ ਬਾਅਦ ਸੰਸਕਾਰ ਹੋਊਗਾ। ਆਹ ਗੱਲ ਹੋਈ ਸੀ ਆਪਣੀ। ਜਦੋਂ ਇਹ ਚਲੇ ਗਏ ਨਾਲ, ਉੱਥੇ ਮੁੰਡੇ ਵੀ ਗਏ ਨਾਲ ਪਰਿਵਾਰ ਦੇ, ਮੁੰਡੇ ਕੁਝ ਵਾਪਸ ਆਏ, ਭੇਜੇ ਗਏ, ਔਰ ਇੱਕ ਮਾਮਾ ਨਾਲ ਬਹਿ ਕੇ ਉਹਨੂੰ ਲੈ ਗਏ। ਇੱਕ ਪੁਲਿਸ ਦੀ ਗੱਡੀ ਅੱਗੇ ਲਾਈ ਹੈ, ਇੱਕ ਪਿੱਛੇ ਲਾਈ ਹੈ, ਔਰ ਬਾਡੀ ਨੂੰ ਇਹਨਾਂ ਦੇ ਪਿੰਡ ਵੱਲ ਲੈ ਜਾਇਆ ਜਾ ਰਿਹਾ। ਟੋਹਾਣਾ ਜੀ, ਪਿੰਡ ਦਾ ਨਾਂ ਟੋਹਾਣਾ ਹੈ, ਇਹ ਹਰਿਆਣੇ ਚ ਹੈ।
ਨਹੀਂ, ਹਾਂਜੀ।
ਇਹ ਹਰਿਆਣੇ ਚ ਪੁਲਿਸ ਉਧਰ ਲੈ ਗਈ ਹੈ ਔਰ ਉੱਥੇ ਜਾ ਕੇ ਧੱਕੇ ਨਾਲ ਮਾਂ-ਬਾਪ ਦੀ ਮਰਜ਼ੀ ਤੇ ਆ, ਉਹਨਾਂ ਦੀ ਮਾਸੀ ਜੀ ਖੜੀ ਆ, ਉਹਨਾਂ ਦੀ ਭੈਣ ਖੜੀ ਨਾਲ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਇਹ ਸੰਸਕਾਰ ਹੋਊਗਾ। ਸਾਰੇ ਦੋਸਤ ਖੜੇ ਆ ਵਿਚਾਰੇ, ਵੇਖ ਲਓ ਜਿਹੜੇ ਸੁੱਤੇ ਨਹੀਂ, ਜਿਨ੍ਹਾਂ ਨੂੰ ਮਤਲਬ ਮੈਂ ਕਹੂੰਗਾ ਦਰਦ ਦਾ ਕੋਈ ਅੰਦਾਜ਼ਾ ਨਹੀਂਗਾ, ਜਿਨ੍ਹਾਂ ਨੇ ਸਾਨੂੰ ਸੱਦਿਆ ਸਾਰਿਆਂ ਨੂੰ। ਇਹ ਪਟਿਆਲੇ ਤੋਂ ਆਇਆ, ਪਟਿਆਲੇ ਤੋਂ ਆਇਆ, ਕੋਈ ਰੋਪੜ ਤੋਂ ਆਇਆ, ਮੈਂ ਭੱਜ ਕੇ ਵਿਆਹ ਤੋਂ ਛੱਡ ਕੇ ਆਇਆ। ਕਾਰਨ ਕੀ ਹੈ ਕਿ ਪੰਜਾਬ ਦੇ ਮੁੰਡਿਆਂ ਨਾਲ ਇਹ ਧੱਕਾ ਹੋ ਰਿਹਾ। ਪਰ ਮੈਂ ਦੁਖੀ ਹੋ ਕੇ ਇੱਕ ਗੱਲ ਕਹੂੰਗਾ ਕਿ ਸਾਡੇ ਨਾਲ ਧੱਕਾ ਉਦੋਂ ਹੁੰਦਾ ਹੈ ਜਦੋਂ ਕੋਈ ਸਾਡਾ ਆਪਦਾ ਵੀ ਵਿਕ ਜਾਂਦਾ ਹੈ। ਅੱਜ ਉਹ ਮਾਮਾ ਜੀ ਨਾਲ ਅਸੀਂ ਗੱਲ ਕਰ ਰਹੇ ਹਾਂ, ਉਹ ਗੱਲ ਕਰਨੋਂ ਹਟ ਗਏ ਨੇ, ਹੁਣ ਉਹ ਆਪ ਨਹੀਂ ਗੱਲ ਕਰ ਰਹੇ ਜਾਂ ਪੁਲਿਸ ਗੱਲ ਕਰਨ ਨਹੀਂ ਦੇ ਰਹੀ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਆ ਉਹਨਾਂ ਦੇ ਭੈਣ ਖੜੇ ਨੇ, ਵਾਰ-ਵਾਰ ਫੋਨ ਮਿਲਾ ਰਹੇ ਨੇ, ਹੁਣ ਫੋਨ ਹੀ ਬੰਦ ਹੋ ਗਿਆ। ਇਹਨਾਂ ਦੇ ਜੀਜਾ ਜੀ ਜਿਹੜੇ ਉਹਦੇ ਫਾਦਰ ਨੇ ਮੁੰਡੇ ਦੇ, ਉਹਨਾਂ ਦਾ ਫੋਨ ਆਫ, ਉਹਨਾਂ ਦੀ ਹਾਲਤ ਹੀ ਖਰਾਬ ਹੈ, ਮਾਂ ਨਾਲ ਵੀ ਨਹੀਂ ਗੱਲ ਹੋ ਰਹੀ। ਲਾਸ਼ ਨੂੰ ਧੱਕੇ ਨਾਲ ਪਿੰਡ ਲੈ ਗਏ ਨੇ।
ਕਤਲ ਇੱਥੇ ਹੋਇਆ, ਮਕੂਆ ਇੱਥੋਂ ਦਾ ਹੈ, ਬਚਾ ਰਹੇ।
ਇਹ ਬਚਾਉਂਦੇ ਆ ਜੀ, ਵੈਲ ਪਲਾਨਡ ਆ ਇਹ, ਉਹ ਬਚਾਓ।
ਅਸੀਂ ਮੰਗਾ ਸ਼ੇਰਾ ਆ ਬੋਲ, ਇੱਕ ਮਿੰਟ ਖੜੀ।
ਫੰਡਿੰਗ ਆਉਂਦੀ ਹੋਊ ਉਹਨਾਂ ਤੋਂ, ਮੈਂ ਕੱਢ ਕੇ ਹਟੂ ਜਾਂ ਮੇਰੇ ਤੇ ਪਾਇਆ ਝੂਠਾ ਪਰਚਾ ਨਹੀਂ, ਮੈਂ ਸਾਰੇ ਲਵਾਉਂ, ਮੈਂ ਕੱਢ ਕੇ ਹਟੂ।
ਹੁਣ ਅਸੀਂ ਜਿਹੜੀ ਗੱਲ ਕਹਿ ਰਹੇ ਹਾਂ,
ਜਿਹੜਾ ਜਿਹੜਾ ਇਮਾਨਦਾਰ ਆ ਉਹ ਜਮਾ ਹੀ ਨਾ ਡਰੇ। ਜਿਹੜਾ ਕਰਪਟ ਆ, ਅਸੀਂ ਇੱਕ ਇੰਚ ਦਾ ਕਿਸੇ ਦਾ ਹੱਕ ਨਹੀਂ ਖਾਦਾ, ਕਿਸੇ ਦਾ ਮਾਰ ਕੇ ਨਹੀਂ ਖਾਦਾ, ਕਿਸੇ ਫਾਲਤੂ ਵਿਵਾਦ ਨਹੀਂ ਦਿੱਤਾ ਵੀ ਭੜਕਾਊ ਹੋਵੇ ਮੰਡੀਰ। ਕਦੇ ਕੋਈ ਕੋਈ ਕਿਸੇ ਮਾੜੇ ਪੁੱਤ ਨੂੰ ਰਾਹ ਨਹੀਂ ਪਾਇਆ ਵੀ ਹਾਂ ਓਏ ਆਹ ਕਰ ਭੈਣ ਚੋ ਤੇਰੇ ਨਾਲ ਚੱਲਾਂਗੇ ਰੌਲੇ 'ਚ ਪਲਾਨਾ। ਸਾਡਾ ਇੱਕ ਆ, ਅਸੀਂ ਉਹਨਾਂ ਕੀ ਪਰਿਵਾਰ ਬੈਠੇ ਜਿੰਨਾ ਕੋਲ ਨੂੰ ਜਮਾ ਕਰਕੇ ਬੈਠੇ ਸੀਗੇ ਇੱਥੇ। ਉਹਨੇ ਕੀ ਆ, ਦੋ ਨਹਾਏ ਆਉਂਦੇ ਆ, ਦੋ ਪੰਦਰਾਂ ਕੁ ਮਿੰਟ ਕੁਛ ਖਾਏ ਆਉਂਦੇ ਆ, ਆ ਬਹਿ ਗਏ ਫੇਰ ਆਹ ਸੜਕ ਨਹੀਂ ਭੁੱਲੀ। ਸੀਐਮ ਸਿਕਿਉਰਿਟੀ ਆਈ ਸੀ ਇੱਥੇ, ਆਈ ਅੱਠ ਨੌ ਘੰਟੇ ਫਿਰਦੇ ਰਹੇ। ਪੁੱਛੋ ਕਿਹਦੇ ਨਾਲ ਕੋਆਪਰੇਸ਼ਨ ਨਹੀਂ ਕਰਿਆ ਬਈ? ਸਾਰੇ ਉਹ ਕਹਿੰਦੇ ਇੱਥੇ ਨਾ ਖੜੋ, ਉਹ ਸਿੱਖਿਆ ਵਿਭਾਗ ਤੋਂ ਪਰੇ ਜਾ ਕੇ ਗੱਡੀਆਂ ਲਾਓ। ਅਸੀਂ ਉੱਥੇ ਖੜੇ, ਇੱਥੇ ਸਾਡਾ ਮੁੰਡਾ ਮਰਦਾ ਹੋਵੇ ਉੱਧਰੋਂ ਭੱਜ ਗਿਆ ਵਾਂਗੇ।
ਹੁਣ ਅਸੀਂ
ਉਹਨਾਂ ਨੂੰ ਲੱਭਿਆ ਨਹੀਂ ਭੈਣ ਚੋ, ਜਿਹੜਾ ਸਾਡੇ ਜਿਹਾ ਫੁੱਦੂ ਜਿਹੇ ਮੋਟਰਸਾਈਕਲਾਂ ਤੇ ਇੱਥੇ ਥਮੜਾ ਸਿੱਟ ਕੇ ਸਾਡਾ ਯਾਰ।
ਹੁਣ ਅਸੀਂ ਇੱਕ ਗੱਲ ਕਹਿਣੀ ਹੈ ਕਿ ਐਂ ਹਰ ਵਾਰੀ ਹੁੰਦਾ ਰਹੂਗਾ। ਪਹਿਲਾਂ ਇੱਥੇ ਕੁੰਬੜਾ ਕਾਂਡ ਹੋਇਆ ਸੀ, ਫਿਰ ਹਰਵੀਰ ਦਾ ਕਾਂਡ ਹੋਇਆ, ਲੁਧਿਆਣੇ ਕਿੰਨੇ ਕਾਂਡ ਹੋਏ, ਇਹ ਹਰ ਵਾਰੀ ਮਾਰਨਗੇ। ਅਸੀਂ ਇਹਦੇ ਚ ਮੰਗਾਂ ਲਿਖੀਆਂ ਹੋਈਆਂ, ਜਿਹਦੇ ਵਿੱਚ ਅਸੀਂ ਕਹਿ ਰਹੇ ਹਾਂ ਉਹ ਪੁਲਿਸ ਵਾਲੇ ਤੇ ਹਸਪੀਟਲ ਵਾਲੇ ਦੋਸ਼ੀ ਨੇ ਜਿਹੜੇ, ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕੀਤਾ ਜਾਵੇ। ਇਹਦੇ ਵਿੱਚ ਉਹਨਾਂ ਲੋਕਾਂ ਨੂੰ ਵੀ ਸ਼ਾਮਲ ਕੀਤਾ ਜਾਵੇ ਜਿਹੜੇ ਉਹਨਾਂ ਦੇ ਪਰਿਵਾਰ ਵਾਲੇ ਨੇ, ਜਿਹੜੇ ਐਡੇ ਐਡੀਆਂ ਕਿਰਚਾਂ ਦੇ ਕੇ ਭੇਜਦੇ ਨੇ, ਜਿਹੜੇ ਮਕਾਨ ਮਾਲਕਾਂ ਨੇ ਉਹ ਰੱਖੇ ਹੋਏ ਨੇ ਪੰਦਰਾਂ ਪੰਦਰਾਂ ਜਣੇ ਬਿਨਾਂ ਵੈਰੀਫਿਕੇਸ਼ਨ ਤੋਂ, ਓਰੀਜਨਲ ਪੇਪਰਾਂ ਦੀ ਵੈਰੀਫਿਕੇਸ਼ਨ। ਇਹ ਇੱਥੇ ਵਾਅਦਾ ਹੋਇਆ ਸੀ ਖੜ ਕੇ ਕੁੰਬੜਾ ਕਾਂਡ ਵੇਲੇ ਕਿ ਉਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋ ਰਹੀ ਹੈ। ਇੱਥੇ ਸਿਵਲ ਅਧਿਕਾਰੀ ਨੇ ਖੜ ਕੇ ਕਿਹਾ ਸੀ ਕਿ ਓਰੀਜਨਲ ਅਸੀਂ ਡੋਮਿਸਾਈਲ ਕਾਨੂੰਨ ਦੇ ਵਿੱਚ ਅਮੈਂਡਮੈਂਟ ਕਰਾਵਾਂਗੇ। ਅੱਧਾ ਹਿੰਦੁਸਤਾਨ ਕਾਨੂੰਨ ਬਣਾ ਕੇ ਬੈਠਾ, ਕਿਉਂ ਨਹੀਂ ਬਣਦਾ? ਇਹ ਲੋਕ ਜਿਹੜੇ ਉਧਰ ਕ੍ਰਾਈਮ ਕਰਦੇ ਨੇ ਇੱਧਰ ਆ ਜਾਂਦੇ ਨੇ, ਇੱਧਰ ਕਰਕੇ ਉਧਰ ਭੱਜ ਜਾਂਦੇ ਨੇ। ਕੌਣ ਨੇ? ਸਾਰੇ ਦਿੱਲੀ 'ਚ ਇਲੈਕਸ਼ਨ ਹੋ ਗਏ ਕਿ ਰੋਹਿੰਗੀਆ ਆ ਗਏ, ਬੰਗਲਾਦੇਸ਼ੀ ਆ ਗਏ, ਸਾਡੇ ਨਹੀਂ ਆ ਗਏ। ਕੌਣ ਮਾਰ ਗਿਆ ਇਹਨਾਂ ਦੇ ਦੋਸਤ ਨੂੰ? ਕਿਰਚ ਮਾਰੀ, ਘੁਮਾਈ, ਫੇਰ ਕੱਢੀ, ਚੀਰ ਕੇ ਰੱਖਤਾ ਮੁੰਡੇ ਨੂੰ।
ਇਹ ਡਿਪਾਰਟਮੈਂਟ ਟ੍ਰੇਨਡ ਆ, ਕਮਾਂਡੋ ਵੈਲ ਟ੍ਰੇਨਡ ਆ।
ਤੇ ਸਾਡੇ
ਕੋਈ ਇੱਕ ਕਮਾਂਡੋ ਪੰਜਾਬ ਦਾ ਉੱਠਿਆ ਵਾਲਾ ਬਿਨਾਂ ਕਿਸੇ ਮਤਲਬ ਤੋਂ ਕਿਸੇ ਦੇ ਸਟੈਬ ਕਰਕੇ ਰੋਟੇਟ ਕਰਕੇ ਕੱਢ ਕੇ ਦਿਖਾ ਦੇ ਬਾਈ, ਮੈਂ ਜਿਗਰਾ ਮੂੰਹ ਤੇਰਾ ਮੁੱਚ ਮੈਨੂੰ ਇੱਥੇ। ਦੱਸੋ ਕਿਹਨੇ ਕੱਢਿਆ ਪੰਜਾਬ ਚੋਂ? ਕੋਈ ਵੀ ਆਏ ਰਾਹ ਜਾਂਦੇ ਤੇ ਕਿਸੇ ਨੇ ਕੱਢਦਾ ਨਹੀਂ ਕੱਢਦਾ। ਤੇ ਸਾਲਾ ਤੁਸੀਂ ਬਾੜ ਹੋ ਸਾਡੀ, ਤੁਸੀਂ ਲਾਂਘਾ ਦੇਤਾ, ਤੁਸੀਂ ਉਹਨਾਂ ਨੂੰ ਵੜਨ ਦੇਤਾ। ਤੁਹਾਡੇ ਆਪ ਦੇ ਧੀ ਪੁੱਤ ਕੱਲ ਨੂੰ ਤੁਹਾਡੇ ਘਰਾਂ ਤੱਕ ਆਊਗੀ ਅੱਗ, ਉਦੋਂ ਆਪਦੇ ਮੁੰਡੇ ਨੂੰ ਨਾ ਕਿਹੋ ਸਾਡੇ ਮੁੰਡੇ ਦਾ ਪਰਚੇ ਚੋਂ ਨਾ ਕੱਢੋ, ਇਹ ਗੈਂਗਸਟਰ ਨਹੀਂ ਹੈਗਾ। ਉਦੋਂ ਕਿਉਂ ਆਏ ਵੀ
ਹੁਣ ਗੱਲ ਇਹ ਹੈ ਜਿਹੜਾ ਇੱਕ ਗੱਲ ਆਪਾਂ ਮੰਗਾ ਦੱਸ ਦਈਏ ਕਿ ਇਹਨਾਂ ਨੂੰ ਕੰਪਨਸੇਸ਼ਨ ਦਿੱਤਾ ਜਾਵੇ ਪਰਿਵਾਰ ਨੂੰ। ਜੇ ਤੁਸੀਂ ਕਿਸੇ ਨੂੰ ਕਰੋੜ ਰੁਪਇਆ ਦੇ ਸਕਦੇ ਹੋ, ਪੱਚੀ ਪਰਿਵਾਰ ਦੇ ਮੈਂਬਰਾਂ ਦਾ ਕੱਲਾ ਇੱਕ ਮੁੰਡਾ ਸੀ ਕਮਾਉਣ ਵਾਲਾ, ਕੀ ਉਹਨੂੰ ਇਹ ਕੰਪਨਸੇਸ਼ਨ ਦਿੱਤਾ ਜਾਊਗਾ ਉਸ ਪਰਿਵਾਰ ਨੂੰ? ਇਹ ਹੋਊਗਾ ਕਿ ਨਹੀਂ ਹੋਊਗਾ?
ਇੱਕ ਇੱਕ ਕਰਕੇ ਸਾਰੀਆਂ ਮੰਗਾਂ ਦੱਸ ਦਿਓ।
ਅਸੀਂ ਉਹੀ ਦੱਸ ਰਹੇ ਹਾਂ। ਇਹ ਚੀਜ਼ ਦਿੱਤੀ ਜਾਵੇ ਔਰ ਉਹਨਾਂ ਲੋਕਾਂ ਤੇ ਜਿਹੜੇ ਤੇ ਜਿੰਨੇ ਉਹਦੇ ਨਾਲ ਸ਼ਾਮਲ ਸੀਗੇ ਬੰਦੇ, ਉਹਨਾਂ ਤੇ ਆਰਗੇਨਾਈਜ਼ ਕ੍ਰਾਈਮ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਤੇ ਪਰਚਾ ਇਹਨਾਂ ਵੱਲੋਂ ਹੋਵੇ। ਜਿਹੜੇ ਦੋਸਤ ਤੂੰ ਨਾਲ ਸੀ ਸ਼ੇਰਾ, ਉੱਥੇ ਉੱਥੇ ਜਿਹੜਾ ਮੁੰਡਾ ਸਾਡਾ ਨਾਲ ਸੀ, ਇਹ ਨਾਂ ਦੇਣਗੇ, ਉਹਦੇ ਵੱਲੋਂ ਪਰਚਾ ਹੋਵੇ, ਪਰਚਾ ਕਿਸੇ ਹੋਰ ਵੱਲੋਂ ਨਹੀਂ ਹੋਣਾ ਚਾਹੀਦਾ।
ਮੁੰਡਾ ਐਡਾ ਕਾਂਡ ਹੀ ਨਹੀਂ ਹੋਇਆ ਸੀ।
ਨਾ ਕਿ ਪਰਚਾ ਕਿਸੇ ਹੋਰ ਵੱਲੋਂ ਗਵਾ ਦਿਓ, ਬਾਅਦ ਚੋਂ ਗਵਾਹੀ ਦੇਣ ਤੋਂ ਮੁੱਕਰ ਜੇ, ਭੱਜ ਹੀ ਜਾਵੇ, ਸਮਝੌਤਾ ਕਰ ਜੇ। ਸਮਝੌਤਾ ਤਾਂ ਆਪਾਂ ਵੇਖ ਲਿਆ ਕੌਣ ਕਰ ਜਾਂਦੇ ਨੇ। ਤਿੰਨ ਥਾਵਾਂ ਤੇ ਸਾਡੇ ਨਾਲ ਹੋ ਚੁੱਕਿਆ। ਅਸੀਂ ਲੜਦੇ ਆਂ, ਜਾਂਦੇ ਆਂ, ਉੱਥੇ ਮੌਕੇ ਤੇ ਇੱਕ ਬੰਦਾ ਕੋਈ ਪੱਟ ਲਿਆ ਜਾਂਦਾ, ਚਾਹੇ ਉਹ ਪਰਿਵਾਰ ਨਾਲ ਸੰਬੰਧਿਤ ਹੋਵੇ ਜਾਂ ਦੂਰ ਦਾ ਹੋਵੇ। ਚਲੋ ਜੀ, ਗੱਲ ਖਤਮ। ਹੁਣ ਵੀ ਅਸੀਂ ਤਾਂ ਬੈਠੇ ਹੋਏ ਆ, ਆ ਮਾਸੀ ਜੀ ਬੈਠੇ ਹੋਏ ਆ, ਉਹਦੀ ਭੈਣ ਬੈਠੀ ਹੋਈ ਵਿਚਾਰੀ। ਆਹ ਹੋਟਲ ਇਹਦੇ ਕੀ ਹੋਟਲ ਨਿਕਲਦਾ ਵਾਰ-ਵਾਰ ਮੂੰਹ, ਹੋਟਲ ਹੀ ਨੇ, ਹਸਪੀਟਲ ਹੈ ਜਿਹੜਾ।
ਹੋਟਲ ਹੀ ਹੈ ਜੀ।
ਇਹਨੇ ਕਿੰਨੇ ਪੈਸੇ ਲਏ ਹੋਏ ਆ ਹੁਣ ਤੱਕ? ਦੱਸੋ ਭੈਣ ਜੀ, ਕਿੰਨੇ ਪੈਸੇ ਲਏ ਆ ਇਹਨਾਂ ਨੇ? ਗਿਆਰਾਂ ਬਾਰਾਂ ਲੱਖ।
ਉਹ ਉਹ ਬਣਾ ਕੇ ਆਪ ਹੀ ਆਉਂਦੇ ਆ। ਇਹਨਾਂ ਨੇ ਲਿਖਤੀ ਦੇ ਵਿੱਚ ਭੇਜਿਆ ਡੇਢ ਡੇਢ ਦੇ ਵਿੱਚ, ਰਾਈਟ ਵੀ ਡੇਢ ਦੇ ਵਿੱਚ ਡੇਢ ਦੇ ਵਿੱਚ ਇਹ ਡਾਕਟਰ ਇਹਨਾਂ ਦਾ ਆ ਕੇ ਕਹਿੰਦਾ ਅਸੀਂ ਇੱਕ ਸਰਜਰੀ ਕੰਪਲੀਟ ਹੋ ਗਈ ਆ ਹੋਪਫੁਲੀ, ਹੁਣ ਤੁਸੀਂ ਦੂਜੀ ਸਰਜਰੀ ਦੀ ਤਿਆਰੀ ਕਰਦੇ ਆਪਾਂ।
ਹਾਂ,
ਫਿਰ ਸਾਨੂੰ ਸੰਡੇ ਨੂੰ ਲਿਆ ਕੇ ਦਿਓ ਸਿਕਿਉਰਿਟੀ ਚੈੱਕ, ਔਰ ਇਹਦੇ ਵਿੱਚ ਕੋਟੇਸ਼ਨ ਆਉਂਦੀ ਆ ਜੋ ਐਕਚੁਅਲ ਦੇ ਵਿੱਚ ਅਮਾਉਂਟ ਅਸੀਂ ਭਰੀ ਆ। ਸਾਡੇ ਤੱਕ ਬਾਹਰ ਫਾਲਸ ਜਾਣਕਾਰੀ, ਕਿਉਂਕਿ ਮਿਲਣ ਦਿੱਤਾ ਨਹੀਂ ਕਿਸੇ ਨੂੰ। ਚਾਰ ਘੰਟੇ ਤੱਕ ਮਤਲਬ ਉਹਨੂੰ ਦੇਖਿਆ ਸੀ ਜਿਉਂਦੇ ਨੂੰ, ਉਦੋਂ ਮਗਰੋਂ ਛੱਬੀ ਘੰਟੇ ਅਸੀਂ ਨਹੀਂ ਦੇਖਿਆ ਉਹਨੂੰ ਜਮਾਂ ਹੀ। ਕੋਈ ਇੱਕ ਬੰਦਾ ਪਰਿਵਾਰ ਦਾ, not even blood relation ਜਾਂ ਦੋਸਤ ਜਾਂ ਦੂਰੋਂ ਯਾਰ ਦੋਸਤ, ਇੱਕ ਜੋ ਅਸੀਂ ਫੋਨ ਵੀ ਲਵਾਏ, ਜੋ ਅੰਦਰ ਸਟਾਫ ਕੰਮ ਕਰਦਾ ਵੀ ਸਾਡਾ ਬੰਦਾ ਉਹਦੇ ਉਹਦੇ ਤੱਕ ਨਹੀਂ ਪਹੁੰਚਣ ਦਿੱਤੇ ਉਹਨੂੰ। ਕਿਉਂ ਬਈ? ਡੇਢ ਲੱਖ ਰੁਪਏ ਦਾ ਉਹ ਪਰਚੀ ਕੱਢ ਕੇ ਦਿੱਤੀ ਆ ਵੀ ਡੇਢ ਲੱਖ ਜਮ੍ਹਾਂ ਕਰਾਇਆ, ਦੋ ਸੌ ਚੁਹੱਤਰ ਹੋਰ ਮੰਗਿਆ, ਦੋ ਸੌ ਚੁਹੱਤਰ ਰੁਪਏ ਅਸੀਂ ਨਹੀਂ ਕਰਾਇਆ ਵੀ ਜਾਂ ਬਈ ਜਦੋਂ ਮਰ ਹੀ ਗਿਆ ਬਈ ਅਸੀਂ ਕੀ ਦੇਈਏ, ਬੈੱਡ ਦਾ ਦੇਈਏ, ਫਿਰ ਹੋਟਲ ਆ ਫਿਰ ਇਹ।
ਇੱਕ ਹੋਰ ਗੱਲ, ਇੱਕ ਹੋਰ ਗੱਲ, ਜਿਹੜੀ ਪੋਸਟਮਾਰਟਮ ਹੋਇਆ ਉਹਦੀ ਰਿਪੋਰਟ ਕਿੱਥੇ ਹੈ?
ਸਰ ਗਲਤ ਕਰਿਆ ਤੁਸੀਂ
ਉਹਦੀ ਰਿਪੋਰਟ ਆਪਣੇ ਕੋਲੇ ਆਈ ਨਹੀਂ?
ਨਹੀਂ।
ਆਈ ਨਾ। ਇਹ ਰਿਪੋਰਟ ਕਿਉਂ ਨਹੀਂ ਆਈ ਸਾਡੇ ਕੋਲੇ? ਕੀ ਇਹ ਚੋਰੀ ਧੱਕਾਸ਼ਾਹੀ ਨਹੀਂ ਗੀ? ਇਹ ਕਿਹੜੇ ਹਸਪੀਟਲ 'ਚ ਹੋਈ ਸੀ? ਹੁਣ ਪੋਸਟਮਾਰਟਮ ਕਿੱਥੇ ਹੋਇਆ?
ਸਿਵਲ ਹਸਪੀਟਲ ਜੀ ਛੇ ਫੇਜ਼,
ਛੇ ਫੇਸ ਸਿਵਲ ਹਸਪੀਟਲ ਛੇ ਫੇਸ।
ਮੋਹਾਲੀ ਵਾਲਾ।
ਹਾਂਜੀ।
ਇਹ ਸਿਵਲ ਹਸਪੀਟਲ ਦੀ ਉਹ ਰਿਪੋਰਟ ਕਿੱਥੇ ਹੈ? ਉਹ ਦੇਣਗੇ ਲਿਆ ਕੇ, ਜਾਂ ਅਸੀਂ ਦੂਜੀ ਵਾਂਗ ਕਰੀਏ ਕਿ ਹੋਰ ਪੋਸਟਮਾਰਟਮ ਕਰਾਇਆ ਜਾਵੇ? ਇੰਨੀ ਸ਼ਰੇਆਮ ਧੱਕੇਸ਼ਾਹੀ ਤੁਸੀਂ ਵੇਖ ਸਕਦੇ ਹੋ, ਮੀਡੀਆ ਦੇ ਕੈਮਰੇ ਅਵੇਲੇਬਲ, ਅਸੀਂ ਸੜਕ ਤੇ ਅਵੇਲੇਬਲ ਹੈ, ਲਾਸ਼ ਉਧਰੋਂ ਗਾਇਬ। ਔਰ ਜਿਹੜੇ ਮਾਮੇ ਨੂੰ ਅਸੀਂ ਫੋਨ ਕਰ ਰਹੇ ਹਾਂ, ਸਾਨੂੰ ਨਹੀਂ ਪਤਾ ਮਾਮਾ ਉਹਨਾਂ ਦੇ ਨਾਲ ਹੈ ਜਾਂ ਮਾਮੇ ਨੂੰ ਧੱਕੇ ਨਾਲ ਨਹੀਂ ਗੱਲ ਕਰਨ ਦੇ ਰਹੇ। ਉਹ ਇਹ ਦੱਸ ਸਕਦੇ ਨੇ ਪਰਿਵਾਰ ਵਾਲੇ।
ਉਹਨਾਂ ਦੇ ਨਾਲ ਆ ਜੀ, ਮਾਮਾ ਨਾਲ ਆ, ਬਿਲਕੁਲ ਨਾਲ ਆ। ਜਦੋਂ ਪਹਿਲੀ ਵਾਰੀ ਗੱਲ ਹੋਈ ਜਦੋਂ ਪਹਿਲੀ ਵਾਰੀ ਗੱਲ ਹੋਈ ਸੀ ਤਾਂ ਉਦੋਂ ਆਪਾਂ ਨੂੰ ਕੁਛ ਤਾਂ ਕਹਿ ਸਕਦਾ ਮੈਨੂੰ ਧੱਕਾ ਕਰ ਰਹੇ ਨੇ, ਐਂ ਕਰ ਰਹੇ ਨੇ।
ਕੋਈ ਪਤਾ ਨਹੀਂ ਜਿਹਦਾ ਸਵਿਚ ਆਫ ਹੋਇਆ।
ਮਾਮਾ ਮਿਲਿਆ ਹੋਇਆ ਜੀ। ਹੁਣ ਮੈਨੂੰ ਦੱਸੋ
ਮਾਮਾ ਮਿਲਿਆ ਹੋਇਆ ਤੇ ਜਿਹੜੀ ਐਫ I R ਜਿਹੜੀ ਹਾਂ ਹਾਂ ਮਾਮੇ ਨੇ ਇੱਥੇ ਭੇਜਿਆ ਤੇ ਜਿਹੜੀ ਐਫ ਆਈ ਆਰ ਹੈ ਮਾਮੇ ਵੱਲੋਂ ਨਾ ਹੋਵੇ ਬਸ, ਕਿ ਮਾਮੇ ਨੇ ਕੋਈ ਇਨਸਾਫ ਨਹੀਂ ਦੇਣਾ ਹੈਗਾ, ਸਾਡਾ ਵੀ ਭਰਾ ਸੀਗਾ।
ਮਾਮੇ ਨੇ ਭੇਜਿਆ ਸੀ ਤੁਹਾਨੂੰ ਇੱਥੇ, ਕਿਉਂਕਿ ਚਾਰ ਪੰਜ ਮੁੰਡੇ ਉਸ ਸਮੇਂ ਗਏ ਸੀ ਉੱਥੇ।
ਹੁਣ ਇਹ ਕੀ ਹੋਊਗਾ? ਇਹ ਤਰੀਕਾਕਾਰ ਹੈ ਕਿ ਮਾਮੇ ਵੱਲੋਂ ਐਫ ਆਈ ਆਰ ਕਰ ਦਿਓ, ਮਾਮਾ ਜਿਹੜਾ ਹੁਣ ਵੇਖ ਗਿਆ ਬਾਅਦ ਚ ਕੀ ਖੜੂਗਾ?
ਅਸੀਂ
ਔਰ ਪਿਓ ਵਿਚਾਰੇ ਦਾ ਬੁਰਾ ਹਾਲ ਆ, ਉਹ ਪਿੰਡ ਭੇਜਤਾ। ਮਾਂ ਦਾ ਬੁਰਾ ਹਾਲ ਆ, ਉਹਨੂੰ ਤਾਂ ਦੱਸਿਆ ਤੱਕ ਨਹੀਂ। ਆਹ ਮਾਸੀ ਬੈਠੀ ਆ, ਉਹਦੀ ਭੈਣ ਬੈਠੀ, ਇਹਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ।
ਇਹ ਮੁੰਡੇ ਨਾਲ ਸੀ ਉਸ ਟਾਈਮ ਜਦੋਂ ਮਰਡਰ
ਦੱਸੋ।
ਅਸੀਂ
ਇੱਧਰ ਆ, ਇੱਧਰ ਆ ਸ਼ੇਰਾ,
ਹੋਇਆ, ਇਹਨਾਂ ਵੱਲੋਂ ਐਫ I R ਹੋਇਆ।
ਅਸੀਂ ਐਂਬੂਲੈਂਸ ਵਾਲਿਆਂ ਨੂੰ ਕਹਿ ਕੇ ਆਏ ਸੀ।
ਤੂੰ ਨਾਲ ਸੀਗਾ? ਆਹ ਮੁੰਡਾ ਨਾਲ ਸੀਗਾ, ਇਹਦੇ ਵੱਲੋਂ ਐਫ ਆਈ ਆਰ ਹੋਣੀ ਚਾਹੀਦੀ। ਨਾ ਕੀ ਤੇਰਾ ਸ਼ੇਰਾ? ਹਰਜੀਤ ਸਿੰਘ ਵੱਲੋਂ ਐਫ ਆਈ ਆਰ ਹੋਵੇ। ਜਦੋਂ ਕਾਂਡ ਹੋਇਆ, ਜਿਸ ਜਗ੍ਹਾ ਤੇ ਹੋਇਆ, ਆਈ ਵਿਟਨੈਸ ਆ ਖੜਾ, ਇਹਦੇ ਵੱਲੋਂ ਹੋਣੀ ਚਾਹੀਦੀ ਹੈ।
ਆਈ ਵਿਟਨੈਸ ਹੈ ਇਹ ਮੌਕੇ।
ਹੁਣ ਮੈਨੂੰ ਦੱਸੋ ਇਹ ਹੋਊਗਾ? ਇਹ ਕੰਪਨਸੇਸ਼ਨ ਮਿਲੂਗਾ? ਜਿਹੜੇ ਬੰਦੇ ਵੀਕੇ ਨੇ ਉਸ ਮਾਮੇ ਨੂੰ ਪੁੱਛਦਾ ਹੈ ਕਿ ਪਤੰਦਰਾ ਕੈਂਸਰ ਬਣ ਗਿਆ ਹੈ, ਥੋੜਾ ਜਿਹਾ ਤਾਂ ਸੋਚ ਲਾ ਇਹ ਗੱਲਾਂ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸਾਂ ਗੱਲ, ਜੇ ਕੁੰਬੜਾ ਕਾਂਡ ਵੇਲੇ ਇਹ ਗੱਲਾਂ ਮੰਨ ਲੀਆਂ ਹੁੰਦੀਆਂ ਤਾਂ ਅੱਜ ਗੁਰਸੇਵ ਨਾਲ ਆ ਨਹੀਂ ਹੋਣਾ ਸੀ। ਤੇ ਜੇ ਅਸੀਂ ਹੁਣ ਵੀ ਨਾ ਖੜੇ ਤੇ ਪੰਜਾਬ ਦੇ ਹਰ ਆ ਹੁਣੇ ਜੇ ਮੋਗੇ ਪ੍ਰਵਾਸੀਆਂ ਤੇ ਗੋਲੀ ਚਲਾਤੀ ਸੀ ਕਿਸੇ ਨੇ, ਇੱਕ ਦਿਨ ਬਾਅਦ ਐਨਕਾਊਂਟਰ ਹੋ ਗਿਆ ਉਹਨਾਂ ਮੁੰਡਿਆਂ ਦਾ। ਇੱਥੇ ਕੀ ਹੋ ਰਿਹਾ? ਬਚਾਉਣ ਦੀ ਕੋਸ਼ਿਸ਼
ਵੀਰੇ, ਪੀਸੀਆਰ ਕੋਲ ਦੀ ਲੰਘੀ ਤੀਹ ਬੰਦਿਆਂ ਦੇ ਖੜਿਆਂ ਦੇ, ਉਹ ਚੈੱਕ ਨਹੀਂ ਕਰ ਸਕਦੇ ਵੀ ਕੀ ਹੈ ਇਹਨਾਂ ਕੋਲ? ਵੈਸੇ ਤਾਂ ਪੰਜਾਬ ਦੇ ਇਹਨਾਂ ਕੋਲ।
ਕੱਲ ਸੀਐਮ ਸਾਹਿਬ ਨੇ ਆਉਣਾ ਸੀਗਾ, ਪਰ ਇੱਥੇ ਲੁੱਟ ਹੋਈ ਹੈ ਜੀ, ਹੋਈ ਹੈ ਨਾ ਇੱਥੇ ਸਾਢੇ ਚਾਰ ਲੱਖ ਦੀ।
ਹੁਣ ਇੱਕ ਗੱਲ ਹੋਰ ਇੱਕ ਆ ਗਈ ਸ਼ੇਰਾ, ਇੱਕ ਮਿੰਟ, ਇੱਕ ਇੱਕ ਗੱਲ ਸੁਣੀ ਸ਼ੇਰਾ, ਇੱਕ ਗੱਲ ਸੁਣੀ ਇੱਕ
ਉਹ ਉਹਦੀ ਖਬਰ ਪੜੀ ਜਾਂਦੇ ਆ ਵੀ ਆਹ ਦੇਖ ਲਓ, ਇੱਥੇ ਨਾਕਾਬੰਦੀ ਕਰੀ ਬੈਠੇ, ਡੇਢ ਸੌ ਗੱਡੀ ਲਾ ਕੇ ਉੱਥੇ ਉਹ ਲੁੱਟਾਂ ਖੋਹਾਂ ਕਰੀ ਜਾਂਦੇ ਮੋਟਰਸਾਈਕਲ ਗੈਂਗ।
ਹੁਣ ਆਹ ਦੱਸਿਓ ਜੇ ਕਿ ਆਹ ਭੈਣ ਹੁਰੀਆਂ ਖੜੀਆਂ ਇੱਥੇ, ਇਹਨਾਂ ਨੇ ਕਿਹਾ ਉੱਥੇ ਕਿ ਸੀਐਮ ਸਾਹਿਬ ਅੰਦਰ ਨੇ, ਸਾਡੀ ਗੱਲ ਕਰਾ ਦਿਓ। ਕੀ ਕਿਹਾ ਉਹਨਾਂ ਨੇ, ਦੱਸਿਓ ਭੈਣ ਜੀ ਅੱਗੇ ਤੁਸੀਂ।
ਸੁਣੇ ਹੋਈ ਨਹੀਂ, ਉਹਨਾਂ ਨੇ ਪਿੱਛੇ ਦੀ ਕੱਢ ਦਿੱਤਾ।
ਪਿੱਛੇ ਦੀ ਕੱਢਤਾ, ਪਹਿਲਾਂ ਆਂਦੇ ਸੀ ਤੁਹਾਨੂੰ ਗੱਲ ਕਰਾਵਾਂਗੇ।
ਪਹਿਲਾਂ ਕਹਿੰਦੇ ਸੀ ਵੀ ਕੋਈ ਨਹੀਂ, ਅਸੀਂ ਗੱਲ ਕਰਦੇ ਹਾਂ, ਗੱਲ ਕਰਦੇ ਹਾਂ, ਬਾਅਦ ਵਿੱਚ ਪਿੱਛੇ ਦੀ ਕੱਢ ਦਿੱਤਾ।
ਹੁਣ ਇਹ ਦੱਸੋ, ਇਹ ਸੀਐਮ ਇਹਨਾਂ ਦੇ ਨਹੀਂ ਗਏ? ਇਹ ਇਹਨਾਂ ਦੇ ਸੀਐਮ ਨਹੀਂ ਗਏ ਹੈਗੇ ਆ ਨਾ?
ਸੀਐਮ ਨੂੰ ਰੈਲੀ ਜ਼ਰੂਰੀ ਸੀ ਜੀ ਆਪਣੀ,
ਤੇ ਕੀ ਇਹਨਾਂ ਦਾ ਦੁੱਖ ਦਰਦ ਨਹੀਂ ਸੁਣਨਾ ਜਾਂ ਮੋਗੇ ਦੀ ਰੈਲੀ ਦੀ ਕਾਹਲੀ ਸੀ?
ਉਹ ਜ਼ਿਆਦਾ ਜ਼ਰੂਰੀ ਸੀ।
ਹੁਣ ਵੀ ਆ ਕੇਜਰੀਵਾਲ ਵੀ ਨਾਲ ਆ, ਪਿੱਛੇ ਆ ਗਏ, ਇੱਕ ਗੈਸਟ ਹਾਊਸ ਉਹਨਾਂ ਲਈ ਸਪੈਸ਼ਲ ਬਣਿਆ। ਕੀ ਇਹਨਾਂ ਦੇ ਦਰਦ ਦੇ ਵਾਕਿਫ ਨਹੀਂ ਹੋਣਗੇ? ਆ ਮੰਗਾਂ ਦੇ ਉੱਤੇ ਗੌਰ ਕਰਨਗੇ ਕਿ ਨਹੀਂ? ਹੁਣ ਉਹ ਕਹਿਣਗੇ ਜੀ ਇਹ ਤਾਂ ਹਰਿਆਣੇ ਤੇ ਰਹਿੰਦੇ ਆ। ਉਹ ਪਤੰਦਰੋਂ, ਕਤਲ ਤਾਂ ਇੱਥੇ ਹੋਇਆ, ਕੰਮ ਤਾਂ ਇੱਥੇ ਕਰਦਾ ਸੀ, ਹੈ ਤਾਂ ਉਹ ਸਾਡਾ ਮੁੰਡਾ। ਕੋਈ ਗੱਲ ਕਰੂਗਾ ਉਹਦੀ?
ਤੁਸੀਂ ਕਹਿਣਾ ਚਾਹੁੰਦੇ ਹੋ ਕੁਝ? ਤੁਸੀਂ ਕਹਿਣਾ ਚਾਹੁੰਦੇ ਹੋ ਕੁਝ?
ਤੁਸੀਂ ਗੱਲ ਕੀਤੀ ਸੀ ਹੁਣੇ ਮਾਮੇ ਨਾਲ ਜੀ, ਤੁਸੀਂ ਕੀਤੀ ਸੀ, ਕੀ ਕਿਹਾ?
ਇਹਨਾਂ ਨੇ ਸਵਿਚ ਆਫ ਕਰ ਲਿਆ, ਸਵਿਚ ਆਫ ਕਰ ਲਿਆ।
ਹੁਣੇ ਅਸੀਂ ਪਹਿਲਾਂ ਗੱਲ ਕੀਤੀ ਸੀ ਮਾਮੇ ਹੋਰਾਂ ਨਾਲ, ਅੱਧੀ ਗੱਲ ਕਰਕੇ ਅੱਧੇ ਮਿੰਟ ਦੀ ਮੈਂ ਉਹਨਾਂ ਨਾਲ ਗੱਲ ਕੀਤੀ, ਸਾਰਿਆਂ ਨਾਲ ਸਪੀਕਰ ਫੋਨ ਤੇ ਕੀਤੀ, ਫੋਨ ਬੰਦ ਹੀ। ਮੈਂ ਕਰਦਾ ਮੈਂ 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 ਐਂ ਗੱਲ ਹੋਈ ਔਰ ਫੋਨ ਪਾਸੇ, ਔਰ ਉਸ ਤੋਂ ਬਾਅਦ ਫੋਨ ਬੰਦ। ਇਹ ਕੌਣ ਕਰ ਰਿਹਾ? ਅਸੀਂ ਇੱਕ ਗੱਲ ਆਣੇ ਹੈ ਕਿ ਮਾਂ-ਬਾਪ ਦੀ ਮਰਜ਼ੀ ਤੋਂ ਬਿਨਾਂ ਸੰਸਕਾਰ ਕਰਨਾ ਇਹ ਮਨੁੱਖੀ ਅਧਿਕਾਰਾਂ ਦਾ ਹਨਨ ਹੈ, ਔਰ ਜਿਹੜਾ ਇਹ ਕਰਾਊਗਾ ਉਹਦੇ ਤੇ ਇੱਕ ਕੇਸ ਵੀ ਬਣੂਗਾ ਤੇ ਪੰਜਾਬ ਵਾਲੇ ਫਿਰ ਜਵਾਬ ਮੰਗਣਗੇ। ਕਿਉਂ ਗਿੱਲ ਸਾਹਿਬ, ਕੇਸ ਆ ਉਹਦੇ ਤੇ?
ਡੈੱਡ ਬੋਡੀ ਦੇ ਵੀ ਮੌਲਿਕ ਅਧਿਕਾਰ ਨੇ। ਜਦੋਂ ਬੰਦਾ ਮਰ ਜਾਂਦਾ ਹੈ, ਸੁਪਰੀਮ ਕੋਰਟ ਕਹਿੰਦੀ ਹੈ ਕਿ ਆਰਟੀਕਲ ਇੱਕੀ ਦੇ ਵਿੱਚ ਜਿਹੜੀ ਡੈੱਡ ਬੋਡੀ ਹੈ, ਫੰਡਾਮੈਂਟਲ ਰਾਈਟ ਨੇ, ਉਹਨੂੰ
ਖੜੇ ਰਹੋ ਜੀ, ਖੜੇ ਖੜੇ।
ਪਾਣੀ
ਐਵੇਂ ਰੋਲਿਆ ਨਹੀਂ ਜਾ ਸਕਦਾ।
ਬੈਠ ਜਾ ਇੱਧਰ ਸਾਈਡ।
ਜਿਹੜੇ ਵੀ ਹਾਂਜੀ, ਹਾਂਜੀ, ਇੱਧਰ ਬਹਿ ਜਾਓ, ਇੱਧਰ ਬਹਿ ਜਾਓ। ਨਾਲ ਜ਼ਬਰਦਸਤੀ ਕਰ ਰਹੇ ਨੇ, ਉਹਨਾਂ ਤੇ ਵੀ। ਸੁਪਰੀਮ ਕੋਰਟ ਨੇ ਖਾਂਡੜੇ ਕੇਸ ਦੇ ਵਿੱਚ ਸਤਾਰਾਂ ਅਠਾਰਾਂ ਸੌ ਬੰਦੇ ਨੂੰ ਮੁਆਵਜ਼ਾ ਦਿੱਤਾ ਸੀ ਕਿ ਜਿਹੜੇ ਬੰਦੇ ਮਰ ਗਏ ਨੇ, ਜਿਹੜੀ ਡੈੱਡ ਬੋਡੀ ਹੈ, ਜਦੋਂ ਮਰ ਜਾਂਦਾ ਹੈ, ਉਹ ਡੈੱਡ ਬੋਡੀ ਦੇ ਵੀ ਰਾਈਟ ਨੇ ਜਦ ਤੱਕ ਉਹਦਾ ਸੰਸਕਾਰ ਨਹੀਂ ਹੁੰਦਾ, ਔਰ ਸਨਮਾਨਜਨਕ ਢੰਗ ਨਾਲ ਸੰਸਕਾਰ ਹੋਣਾ ਹਰ ਬੰਦੇ ਦਾ ਮੌਲਿਕ ਅਧਿਕਾਰ ਹੈ। ਤੇ ਜੀ ਪੁਲਿਸ ਕੁਝ ਬੰਦਿਆਂ ਦੇ ਨਾਲ ਰਲ ਕੇ ਇਹਦਾ ਸੰਸਕਾਰ ਕਰਦੇ ਆ, ਉਹ ਵਾਇਲੇਸ਼ਨ ਹੋਏਗੀ ਆਰਟੀਕਲ ਇੱਕੀ ਦੀ।
ਸੋ ਹੁਣ ਅਸੀਂ ਇਹ ਇਹ ਮੰਗ ਕਰ ਚੁੱਕੇ ਹਾਂ, ਅਸੀਂ ਪਰਿਵਾਰ ਦੇ ਨਾਲ ਹੈ, ਪਰਿਵਾਰ ਖੜਾ ਹੋਇਆ ਹੈ। ਕੁਝ ਪਰਿਵਾਰ ਵਿਚਾਰੇ ਬੇਹੋਸ਼ ਨੇ, ਗਏ ਹੋਏ ਨੇ। ਜੋ ਵੀ ਇਹ ਕਹਿਣਗੇ ਇਹਨਾਂ ਦੇ ਹਿਸਾਬ ਨਾਲ ਅਸੀਂ ਅਗਲਾ ਐਕਸ਼ਨ ਲਵਾਂਗੇ, ਕਵਾਂਗੇ ਜੋ ਇਹ ਕਹਿਣਗੇ ਉੱਥੇ ਗੱਲ ਕਰਕੇ। ਸੋ ਅਸੀਂ ਇਹਨਾਂ ਨੂੰ ਪੁੱਛਾਂਗੇ ਵੀ, ਇਹ ਦੱਸਣਗੇ ਵੀ, ਅੱਗੇ ਤੁਹਾਨੂੰ ਪਤਾ ਲੱਗ ਜੂਗਾ ਜੀ।
ਪੈਰੀ ਨੂੰ ਬੁਲਾਇਓ, ਜਸ਼ਨ ਨੂੰ ਤੇ
ਸਤਿ ਸ਼੍ਰੀ ਅਕਾਲ।
ਜਿੱਥੇ ਵੀ ਪਹੁੰਚੀ ਹੈ ਐਂਬੂਲੈਂਸ, ਉੱਥੇ ਦੀ ਉੱਥੇ ਰੁਕਣੀ ਚਾਹੀਦੀ ਹੈ।
ਪੈਰੀ ਨੂੰ ਬੁਲਾਈ।
ਸਾਡੀ ਮੰਗ ਇਹ ਹੈ, ਇਨਸਾਫ ਦਿਵਾਓ। ਜਿੱਥੇ ਵੀ ਗੱਡੀ ਪਹੁੰਚੀ ਹੈ ਐਂਬੂਲੈਂਸ, ਜਿੱਥੇ ਵੀ ਹੈ ਇਸ ਟਾਈਮ, ਉੱਥੇ ਹੀ ਰੁਕੇ, ਉੱਥੇ ਹੀ ਰਖਵਾਇਆ ਜਾਵੇ।
ਤੁਹਾਡਾ ਕੋਈ ਬੰਦਾ ਨਹੀਂ ਆਇਆ ਐਂਬੂਲੈਂਸ ਦੇ ਨਾਲ?
ਮਾਮਾ ਵਿੱਚ
ਫੋਨ ਬੰਦ ਕਰਵਾ ਦੇ ਉਹਨਾਂ ਦੇ।
ਮਾਮਾ ਹੈ, ਮਾਮਾ।
ਦੇਖੋ, ਇਹਦੇ 'ਚ ਬ- ਬੜੀ ਵੱਡੀ ਕਨਸਪੀਰੇਸੀ ਹੋ ਰਹੀ ਹੈ। ਫੋਰਟਿਸ ਹਸਪੀਟਲ ਨੇ ਅਜੇ ਤੱਕ ਕੋਈ ਵੀ ਡਿਟੇਲਡ ਮੈਡੀਕਲ ਰਿਕਾਰਡ ਨਹੀਂ ਦਿੱਤਾ ਵੀ ਇਹਨਾਂ ਨੇ ਕਿਹੜੇ ਕਿਹੜੇ ਖਰਚੇ ਕੀਤੇ ਨੇ, ਕਿੰਨੀਆਂ ਸਰਜਰੀਜ਼ ਕੀਤੀਆਂ ਨੇ।
ਨਾ ਹੀ ਅਜੇ ਸਾਨੂੰ ਪੋਸਟਮਾਰਟਮ ਦੀ ਰਿਪੋਰਟ ਦਿੱਤੀ ਹੈ ਕਿ ਪੋਸਟਮਾਰਟਮ 'ਚ ਕਿੰਨੀਆਂ ਸਰਜਰੀਜ਼ ਨੇ।
ਤੁਸੀਂ ਨਾ ਯਾਰ ਹੁਣੇ ਪਤਾ ਕਰ ਲਓ, ਜਿਵੇਂ ਕਹੋਗੇ ਅਸੀਂ ਇੱਥੇ ਹੀ ਖੜੇ ਆ।
ਜੇ ਉਹ ਰਿਪੋਰਟ ਸੈਟੀਸਫੈਕਟਰੀ ਨਹੀਂ ਹੈ ਤੇ ਫਿਰ ਦੂਜਾ ਪੋਸਟਮਾਰਟਮ ਹੋਊਗਾ, ਕਿ ਦੂਜਾ ਪੋਸਟਮਾਰਟਮ ਤਾਂ ਹੀ ਹੋਊਗਾ ਜੇ ਡੈੱਡ ਬੋਡੀ ਇਹ ਸੰਸਕਾਰ ਨਾ ਕਰਨ। ਸੋ ਜਿਹੜੀ ਇੰਨੀ ਜ਼ਬਰਦਸਤੀ, ਇੰਨੇ ਧੱਕੇ ਨਾਲ ਸੰਸਕਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਕਿਹਦਾ ਪ੍ਰੈਸ਼ਰ ਹੈਗਾ? ਇਹ ਸਰਕਾਰ ਦਾ ਪ੍ਰੈਸ਼ਰ ਹੈਗਾ ਕਿ ਕਿਹੜੇ ਲੋਕ ਇਨਵੋਲਵ ਨੇ, ਉਹ ਵੀ ਨੰਗੇ ਹੋਣੇ ਚਾਹੀਦੇ ਨੇ।
ਔਰ ਜੇ ਕੱਲ ਨੂੰ ਇਹ ਤੇ ਰਿਪੋਰਟ ਵੀ ਹੋ ਸਕਦੀ ਨਾ, ਮਾਂ-ਬਾਪ ਕਰ ਸਕਦੇ ਨੇ ਰਿਪੋਰਟ, ਇਸ ਤੇ ਰਿਪੋਰਟ ਹੋ ਸਕਦੀ ਕਿ ਧੱਕੇ ਨਾਲ ਕੀਤਾ ਗਿਆ। ਜੇ ਮਾਂ-ਬਾਪ ਕਰਨਗੇ ਤਾਂ।